ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ ਦੇ ਨਜ਼ਦੀਕ ਪ੍ਰੋਫੈਸਰ ਇਨਕਲੇਵ ਦੇ ਵਿੱਚ ਇੱਕ ਕੋਠੀ ਦੇ ਵਿੱਚ ਕਾਰਪੈਂਟਰ ਦਾ ਕੰਮ ਕਰ ਰਹੇ ਨੌਜਵਾਨ ਦੀ ਖੂਨ ਨਾਲ ਲੱਥਪੱਥ ਕੋਠੀ ਦੇ ਵਿੱਚੋਂ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਮ੍ਰਿਤਕ ਨੌਜਵਾਨ ਦੀ ਪਹਿਚਾਣ ਅਜੇ ਕੁਮਾਰ ਵਜੋਂ ਹੋਈ ਹੈ, ਜਿਹੜਾ ਕਿ ਕਾਰਪੈਂਟਰ ਠੇਕੇਦਾਰ ਦੇ ਨਾਲ ਹੈਲਪਰ ਦਾ ਕੰਮ ਕਰਦਾ ਸੀ ਅਤੇ ਅੱਜ ਪ੍ਰੋਫੈਸਰ ਇਨਕਲੇਵ ਕੋਠੀ ਨੰਬਰ ਪੰਜ ਦੇ ਵਿੱਚ ਆਪਣੇ ਠੇਕੇਦਾਰ ਸਾਥੀ ਦੇ ਨਾਲ ਕਾਰਪੈਂਟਰ ਦਾ ਕੰਮ ਕਰਨ ਦੇ ਲਈ ਆਇਆ ਸੀ। ਲੇਕਿਨ ਜਦੋਂ ਉਸਦਾ ਠੇਕੇਦਾਰ ਸਾਥੀ ਘਰ ਤੋਂ ਰੋਟੀ ਲੈਣ ਗਿਆ ਤਾਂ ਵਾਪਸ ਜਦੋਂ ਪਰਤਿਆ, ਉਸਨੇ ਦੇਖਿਆ ਕਿ ਅਜੇ ਦੀ ਖੂਨ ਨਾਲ ਲੱਥਪੱਥ ਲਾਸ਼ ਘਰ ਦੇ ਵਿੱਚ ਪਈ ਹੈ, ਤਾਂ ਉਸਨੇ ਤੁਰੰਤ ਹੀ ਕੋਠੀ ਮਾਲਕ ਨੂੰ ਫੋਨ ਕੀਤਾ। ਕੋਠੀ ਮਾਲਕ ਨੇ ਮੌਕੇ ਤੇ ਪਹੁੰਚ ਕੇ ਪੁਲਿਸ ਦੀ ਟੀਮ ਨੂੰ ਸੱਦਿਆ, ਲੇਕਿਨ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਜੇ ਦੀ ਗਰਦਨ ਦੇ ਉੱਪਰ ਕਟਰ ਦਾ ਨਿਸ਼ਾਨ ਹੈ। ਫਿਲਹਾਲ ਜਾਂਚ ਜਾਰੀ ਹੈ, ਲੇਕਿਨ ਮੌਕੇ ਤੇ ਪਹੁੰਚੀ ਫੋਰੈਂਸਿਕ ਟੀਮ ਨੇ ਆਪਣਾ ਜਾਂਚ ਸ਼ੁਰੂ ਕਰ ਦਿੱਤੀ ਹੈ।
क्या आपको एक पता होने के नाते क्या आपको उम्मीद है अपने पुत्र से कि किस तरीके से जनता की सेवा करे? और अभी जो दौर गुजरा था उसमें भी जब दल बदल हो रहा था तो आपके पुत्र ने जो है एक ही मिसाल कायम की थी और पार्टी ने जो उसके बारे में क्या?
हाँ हाँ है वो वो पीरियड में मतलब ऑफर भी आया अपन लाने, मैंने वो अपन ने ठुकरा दिया, नहीं होनी चाहिए।
हम्म हम्म
साठ साठ करोड़ का ऑफर आया,
हम्म
कितने का?
साठ करोड़
किसने दिया था?
जब बीजेपी सरकार से आया था।
आया था कि भाजपा में आ जाएं, फिर क्यों नहीं गए?
हाँ नहीं, हम अपना स्वाभिमान थोड़ी खोएंगे। कांग्रेस पार्टी में जब अपन जीत हासिल करके और अब मतलब दूसरी पार्टी में आए तो ऐसा नहीं है।
आपको ये विश्वास था कि आपने जो संस्कार दिए हैं उसको नहीं तोड़ेंगे वो आपके पुत्र और ईमानदारी से पाए।
हाँ, हमें हमें था विश्वास था, हमने जो कहा है उनसे उनने किया है।
हम्म क्या शिक्षा दी है आपने, क्या सिखाया है उनको?
हमने अपनी गरीब जनता की सेवा करना है और अपनी समाज में हर जगह अपना मतलब प्रभाव ईमानदारी से काम किया है।
हम्म हम्म।
ਕੀ ਨਾਮ ਹੈ ਸਰ?
ਗੌਰਵ ਕੁਮਾਰ।
ਗੌਰਵ ਜੀ, ਕਿੱਥੇ ਰਹਿੰਦੇ?
ਘਨੌਰ ਜੀ, ਆਪਣੀ ਦੁਕਾਨ ਹੈ ਜੀ ਸੋਨੇ ਮਾਜਰੇ, ਲੱਕੜ ਦਾ ਕੰਮ ਹੈ ਜੀ ਆਪਣਾ।
ਕੀ ਕੰਮ ਕੀ ਕਰਦੇ ਹੋ ਜੀ? ਠੇਕੇਦਾਰ ਹੋ?
ਹਾਂਜੀ ਹਾਂਜੀ।
ਇਹ ਮਾਮਲਾ ਕੀ ਹੈ ਜਿਹੜਾ ਮੁੰਡੇ ਦੀ ਮਰਡਰ ਹੋਇਆ, ਕਹਿੰਦੇ ਪਰਿਵਾਰ ਵਾਲੇ ਕਹਿੰਦੇ ਮਰਡਰ ਹੋਇਆ?
ਇਹ ਮਾਮਲਾ ਇਹ ਸੀ, ਨਹੀਂ ਨਹੀਂ ਜੀ, ਕੋਈ ਮਰਡਰ ਨਹੀਂ ਹੈ ਜੀ। ਹੁਣ ਦੁਪਹਿਰ ਦਾ ਰੋਟੀ ਦਾ ਟਾਈਮ ਸੀਗਾ ਜੀ, ਬਾਰਾਂ ਕੁ ਪੰਜ ਬਾਰਾਂ ਪੰਤਾਲੀ ਜਾਂ ਪੰਜਾਹ ਦੇ ਆਸ-ਪਾਸ ਦੀ ਗੱਲ ਹੈ ਜੀ। ਮੈਂ ਇਹਨੂੰ ਕਹਿ ਕੇ ਗਿਆ ਕਿ ਰੋਟੀ ਦਾ ਟਾਈਮ ਹੋ ਗਿਆ, ਮੈਂ ਰੋਟੀ ਲੈਣ ਚੱਲਿਆ ਕੁਲਚੇ। ਤਾਂ ਜਦੋਂ ਮੈਂ ਰੋਟੀ ਲੈਣ ਇੱਥੋਂ ਨਿਕਲਿਆ ਜੀ, ਤਾਂ ਮੈਨੂੰ ਕਹਿ ਕੇ ਗਿਆ ਸੀਗਾ ਕਿ ਆਪਣਾ ਸਿਰਫ ਟੇਪਿੰਗ ਕਰਨੀ ਹੈ, ਆਪਣਾ ਹੋਰ ਕੋਈ ਕੰਮ ਨਹੀਂ। ਇਹ ਟੇਪਿੰਗ 'ਤੇ ਲੱਗ ਗਿਆ, ਕਹਿ ਰਿਹਾ ਵੀਰੇ ਤੁਸੀਂ ਜਾਓ ਲਿਆਓ, ਕਹਿ ਰਿਹਾ ਤੁਸੀਂ। ਤਾਂ ਜਦੋਂ ਮੈਂ ਉੱਥੇ ਪਹੁੰਚਿਆ ਜੀ ਕੁਲਚੇ ਲੈ ਕੇ ਬਾਈ ਨੂੰ, ਉੱਥੇ ਮੈਂ ਕੁਲਚੇ ਵਾਲੇ ਨੂੰ ਪੈਸੇ ਹੀ ਪਾਏ ਆ। ਉੱਥੇ ਪੈਸੇ ਪਾ ਕੇ ਜਦੋਂ ਮੈਂ ਵਾਪਸ ਇੱਥੇ ਆਇਆ ਤਾਂ ਮੈਂ ਪੌੜੀਆਂ ਚੜ੍ਹਿਆ ਜੀ। ਪੌੜੀਆਂ ਮੁੜਨ ਸੰਦਾਰ ਜਦੋਂ ਮੈਂ ਅੰਦਰ ਦੇਖਿਆ ਤਾਂ ਇਹ ਗਿਰਿਆ ਹੋਇਆ ਸੀਗਾ ਜੀ ਪੁੱਠਾ, ਪੂਰਾ ਖੂਨ ਨਿਕਲਿਆ ਹੋਇਆ ਸੀਗਾ ਜੀ। ਤਾਂ ਫਿਰ ਮੈਂ ਭੱਜਿਆ ਭੱਜਿਆ ਨੀਚੇ ਆਇਆ ਜੀ। ਨੀਚੇ ਮੈਮ ਸੀਗੀ, ਮੈਂ ਮੈਮ ਨੂੰ ਗੱਲ ਕੀਤੀ, ਮੈਂ ਕਿਹਾ ਮੈਮ ਉੱਪਰ ਖੂਨੋ ਖੂਨ ਪਿਆ ਜੀ ਮੁੰਡੇ ਦਾ ਹੋਇਆ ਹੋਇਆ, ਵੀ ਤੁਸੀਂ ਇੱਕ ਵਾਰੀ ਆ ਜਾਓ ਜੀ ਮੇਰੇ ਨਾਲ। ਉਹ ਕਹਿੰਦੇ ਨਹੀਂ ਨਹੀਂ, ਮੈਂ ਸਰ ਨਾਲ ਗੱਲ ਕਰਦੀ ਹਾਂ। ਤਾਂ ਮੈਮ ਨੇ ਸਰ ਦੇ ਕੋਲ ਫੋਨ ਕੀਤਾ, ਤਾਂ ਫਿਰ ਫੋਨ ਕਰਦੇ ਕਰਦੇ ਉਹ ਕਹਿੰਦੇ ਇੱਕ ਸੌ ਅੱਠ 'ਤੇ ਕਰੋ, ਮੈਂ ਇੱਕ ਸੌ ਅੱਠ ਵੀ ਡਾਇਲ ਕੀਤਾ, ਬਟ ਇੱਕ ਸੌ ਅੱਠ ਮਿਲ ਨਹੀਂ ਪਾਇਆ ਜੀ। ਤਾਂ ਫਿਰ ਮ- ਆਪਣਾ ਆਸ ਪੜਾਸ ਦੇ ਬੰਦੇ ਸੀਗੇ ਜੀ, ਤਾਂ ਉਹਨਾਂ ਨੇ ਦੱਸਿਆ ਕਿ ਹੁਣ ਪਹਿਲਾਂ ਇਨਵੈਸਟੀਗੇਸ਼ਨ ਹੋਏਗੀ ਪੁਲਿਸ ਦੀ, ਉਸ ਤੋਂ ਬਾਅਦ ਫਿਰ ਇਹ ਬੋਡੀ ਜਾਏਗੀ ਇੱਦਾਂ ਜੀ।
ਤੇ ਗੱਲ ਕਰੀਏ ਜੀ, ਤੁਹਾਡੇ ਕੋਲ ਕਿੰਨੇ ਸਾਲ ਤੋਂ ਇਹ ਕੰਮ ਕਰ ਰਿਹਾ ਸੀ?
ਦੋ ਸਾਲ ਤੋਂ ਜੀ।
ਟ੍ਰੇਨਡ ਹੈ ਟ੍ਰੇਨਡ ਹੈ
ਤੁਸੀਂ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਅ, ਮਤਲਬ ਇਹ ਹੈ ਜੀ ਵੀ ਆਪਣਾ ਕੰਮ ਕਰ ਲੈਂਦਾ ਸੀਗਾ ਜਿੰਨਾ ਚਿਰ ਸਾਡੇ ਨਾਲ ਰਹਿੰਦਾ ਸੀਗਾ ਜੀ।
ਟ੍ਰੇਨਿੰਗ ਟ੍ਰੇਨਿੰਗ ਲੈਂਦਾ ਸੀ ਜਾਂ ਟ੍ਰੇਨ ਲਗਾਦਾ?
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਟ੍ਰੇਨਿੰਗ ਲੈ ਰਿਹਾ ਸੀਗਾ ਜੀ, ਅਜੇ ਫੁੱਲ ਟ੍ਰੇਨਡ ਨਹੀਂ ਸੀਗਾ ਜਿੱਦਾਂ ਕਿ ਆਪਾਂ ਜਦੋਂ ਨਾਲ ਹੋ।
ਟ੍ਰੇਨਿੰਗ ਲੈ ਰਿਹਾ ਸੀ। ਮੁੰਡੇ ਦਾ ਨਾਮ ਕੀ ਹੈ? ਮੁੰਡੇ ਦਾ ਨਾਮ ਕੀ?
ਅਜੇ ਕੁਮਾਰ ਜੀ, ਅਜੇ ਕੁਮਾਰ।
ਉਮਰ ਕਿੰਨੀ ਹੋਏਗੀ ਦੀ?
ਉਮਰ ਇਹਦੀ ਵੀਹ ਦੇ ਆਸ-ਪਾਸ ਹੈਗੀ ਹੈ ਜੀ।
ਸੱਟ ਦੀ ਗੱਲ ਕਰੀਏ, ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਦੇਖਿਆ ਮੁੱਦਾ ਪਿਆ ਸੀ, ਸੱਟ ਕਿੱਥੇ ਲੱਗੀ ਹੈ ਇਹਦੇ ਕਿਤੇ?
ਇਹਦੇ ਕੱਟਰ ਲੱਗਿਆ ਹੋਇਆ ਜੀ ਇੱਥੇ ਗਰਦਨ 'ਤੇ ਜੀ।
ਅੱਛਾ,
ਤੁਸੀਂ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਮੈਨੂੰ ਤਾਂ ਹੋ ਗਏ ਜੀ ਦਸ ਗਿਆਰਾਂ ਸਾਲ ਜੀ।
ਇਹ ਜਿਹੜਾ ਕਟਰ ਹੈ, ਇਹ ਤੁਹਾਨੂੰ ਲੱਗਦਾ ਵੀ ਇਸ ਲੈਵਲ ਤੱਕ ਜਾ ਸਕਦਾ ਹੈ?
ਇਹਦੇ ਹਾਈ ਸਪੀਡ ਜ਼ਿਆਦਾ ਚੱਕਰ ਹੁੰਦੇ ਆ ਜੀ। ਕਈ ਵਾਰੀ ਜੇਕਰ ਆਪਾਂ ਕੋਈ ਪੇਪਰ 'ਚ ਚੀਜ਼ ਚੀਰਨੀ ਹੋਵੇ ਤਾਂ ਇਹ ਬੈਕ ਮਾਰ ਜਾਂਦਾ ਜੀ।
ਇਹ
ਕੋਈ ਵੀ ਚੀਜ਼ ਹੋਵੇ ਚਲੋ ਇੱਦਾਂ ਦੀ, ਕਈ ਵਾਰੀ ਜੇਕਰ ਆਪਾਂ ਇਹਨੂੰ ਔਨ ਕਰੀਏ, ਕੋਈ ਕੱਪੜਾ ਹੈ ਆਪਣੇ ਕੋਲ, ਕੱਪੜੇ 'ਚ ਫਸ ਕੇ ਤਾਂ ਵੀ ਬੈਕ ਮਾਰ ਸਕਦਾ ਹੈ ਜੀ।
ਬੈਕ ਮਾਰਦਾ ਟੁੱਟ ਕੇ ਵੱਜੇਗਾ ਬੈਕ ਕਿ ਇਵੇਂ ਵੱਜ ਸਕਦਾ ਜੀ ਬੈਕ?
ਲੱਗ ਸਕਦਾ, ਕਿਸੇ ਵੀ ਅੰਗ 'ਤੇ ਆਪਣੇ ਲੱਗ ਸਕਦਾ ਹੈ ਜੀ। ਅਤੇ ਇਹ ਜਦੋਂ ਤੱਕ ਚੱਲਦਾ ਰਹਿੰਦਾ, ਇਹਦੇ ਚੱਕਰ ਪੂਰੇ ਹੁੰਦੇ ਆ, ਇਹ ਆਪਣਾ ਉਨੀ ਅੰਦਰ ਤੱਕ ਜਾਂਦਾ ਜੀ ਡੂੰਘਾਈ 'ਚ।
ਗਹਿਰਾਈ ਕਿੰਨੀ ਲੱਗੀ ਹੈ, ਤੁਸੀਂ ਦੇਖਿਆ ਹੋਵੇਗਾ?
ਨਹੀਂ, ਇਸਦਾ ਨਹੀਂ।
ਯਾਨੀ ਕਿ ਹਾਦਸਾ ਹੀ ਮੰਨਦੇ ਹੋ ਇਹਨੂੰ, ਹਾਦਸਾ ਹੀ ਮੰਨਦੇ ਹੋ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਕੀ ਨਾਮ ਹੈ ਜੀ?
ਜਸਪਾਲ ਸਿੰਘ ਕਾਰੀ ਸਾਹਿਬ ਦਾ ਸਰਪੰਚ ਹਰੀਗੜ੍ਹ ਜੀ।
ਕਿੱਥੋਂ ਦੀ ਰਹਿੰਦੇ ਹੋ ਤੇ ਕੀ ਗੱਲ ਹੋਈ ਹੈ ਇੱਥੇ ਉੱਪਰ?
ਇਹ ਅਸੀਂ ਕਿਹੜੇ ਕਦੇ ਵੇਖਿਆ ਜੀ, ਸਾਨੂੰ ਤਾਂ ਹੁਣ ਦੱਸਿਆ ਜੀ ਜਦੋਂ ਮ- ਮਰਿਆ ਦੇਖਿਆ ਬਸ।
ਅੱਛਾ, ਡੈਥ ਹੋਈ ਹੈ।
ਹਾਂ, ਡੱਤ ਗਿਆ ਜੀ, ਵੱਢਿਆ ਪਿਆ ਜੀ ਗਰਦਨ।
ਬੰਦਾ ਕੌਣ ਹੈ? ਕੀ ਤੁਹਾਡਾ ਕੀ ਲੱਗਦਾ?
ਪੋਤਾ ਜੀ, ਮੇਰਾ ਪੋਤਰਾ ਅਜੇ ਕੁਮਾਰ।
ਉਹਦਾ ਨਾਮ ਕੀ ਹੈ? ਉਮਰ ਕਿੰਨੀ ਹੈ ਇਹਦੀ?
ਉਮਰ ਹੈ ਜੀ ਇਸਕੀ ਵੀਹ ਅਠਾਰਾਂ ਵੀਹ ਅਠਾਰਾਂ ਉੱਨੀ ਸਾਲ ਦੀ ਹੈ ਜੀ ਲਗਭਗ ਹੈ ਜੀ, ਪਲੱਸ ਟੂ ਕਰੀ ਜੀ।
ਉਰੇ ਕੀ ਕਰ ਰਿਹਾ ਸੀਗਾ ਜੀ?
ਇਹ ਤਾਂ ਕੰਮ ਸਿੱਖ ਰਿਹਾ ਤੇ ਜੀ।
ਕਾਹਦਾ ਕੰਮ ਹੈ ਜੀ?
ਲੱਕੜ ਦਾ ਜੀ।
ਕਾਰੀਗਰ ਹੈ ਇਹ, ਸਿੱਖ ਰਿਹਾ ਸੀਗਾ ਇਹ?
ਸਿੱਖ ਰਿਹਾ ਤਾ ਜੀ ਕਾਰੀਗਰ।
ਕੱਲਾ ਹੀ ਸੀ? ਕੱਲਾ ਹੀ ਸੀਗਾ?
ਟ੍ਰੇਨਿੰਗ ਲੈਂਦਾ ਸੀ? ਟ੍ਰੇਨਿੰਗ ਲੈਂਦਾ ਸੀ?
ਨਹੀਂ, ਕੰਮ ਕਰਾ
ਕੋਈ ਟ੍ਰੇਨਿੰਗ ਲੈਂ ਕੰਮ ਸਿੱਖ ਰਿਹਾ ਸੀ?
ਕੰਮ ਸਿੱਖ ਰਿਹਾ ਜੀ।
ਕੱਲਾ ਹੀ ਸੀਗਾ, ਹੋਰ ਵੀ ਸੀ ਨਾਲ ਸਾਥੀ ਦਾ?
ਮੈਨੂੰ ਨਹੀਂ ਬਾਬਾ ਨੂੰ ਕੀ ਪਤਾ ਜੀ, ਹੋਰ ਵੀ ਬੰਦੇ ਦੇ ਹੈ ਤੇ ਜੀ।
ਇਹ ਕਿੰਨੇ ਸਾਲ ਤੋਂ ਇਹ ਕੰਮ ਸਿੱਖ ਰਿਹਾ?
ਇਹਨੂੰ ਤਿੰਨ ਸਾਲ ਹੋ ਗਏ ਜੀ।
ਤੇ ਹੁਣ ਕੀ ਤੁਹਾਨੂੰ ਕੀ ਲੱਗਦਾ, ਕੀ ਮਾਮਲਾ ਕੀ ਹੈ?
ਪਤਾ ਨਹੀਂ ਜੀ, ਮੈਨੂੰ ਕੀ ਪਤਾ ਜੀ। ਕਾਟਰ ਤੇ ਗਲ ਵੜਦੀ ਆ ਜੀ। ਜੇ ਕਾਟਰ ਬਾਂਹ ਹੱਥ ਵੜ ਜਾਂਦਾ, ਉਂਗਲੀਆਂ ਵੜ ਜਾਂਦੀ, ਬਾਂਹ ਵੜ ਜਾਂਦੀ, ਕੀ ਗਲ ਵੱਢਿਆ ਗਿਆ ਜੀ? ਗਲ ਕਿਵੇਂ ਵੱਢਿਆ ਗਿਆ?
ਘਰ ਕੌਣ ਕੌਣ ਮੌਜੂਦ ਸੀ? ਕੋਈ ਗੱਲਬਾਤ ਹੋਈ ਤੁਹਾਡੀ? ਘਰ ਮੌਜੂਦ ਕੌਣ ਸੀ ਉਸ ਟਾਈਮ ਜਦ?
ਮੈਨੂੰ ਕਿਸੇ ਨਾ ਕਿਸ ਮਾਰੀ ਗੱਲ ਕੋਈ ਗੱਲਬਾਤ ਨਹੀਂ ਹੋਈ, ਨਾ ਹੋਰ ਕੋਈ ਹੈ ਤਾਂ ਜੀ। ਮੈਨੂੰ ਤਾਂ ਪ- ਮੁਲਾਜ਼ਮ ਆਏ ਹੋਏ ਤੇ ਜੀ ਉਰੇ ਸੀ, ਉਹਨਾਂ ਨੇ ਦਿਖਾਇਆ ਜੀ ਮੈਨੂੰ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਹੈ? ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਮੰਗ ਕਿਆ ਜੀ, ਮਨ ਪਤਾ ਲੱਗ ਪਤਾ ਲੱਗਾ ਹਸਪਤਾਲ ਲੈ ਦੇ, ਪ੍ਰਾਈਵੇਟ ਲੈ ਦੇ, ਸਰਕਾਰੀ ਲੈ ਦੇ, ਕਹੀਂ ਤਾਂ ਇਹਨੂੰ ਇਲਾਜ ਤੋਂ ਕਰਾਂ, ਇਲਾਜ ਕਰਾਂਦੇ, ऐसी कोई बात नहीं।
ਰੁਕ ਜਾਓ ਮਾਤਾ ਜੀ, ਰੁਕ ਜਾਓ।
हमें इलाज करांदे, इसका पता लग जाता भी हाँ भी हाँ इलाज होया भाई इसका, नहीं बचाया गया है ਬੱਚੇ ਨੂੰ।
ਤੁਹਾਡਾ ਪੋਤਾ ਸੀ?
ਪੋਤਰਾ ਜੀ, ਮੇਰਾ ਸਗਾ ਪੋਤਰਾ ਜੀ।
ਠੀਕ ਹੈ, ਠੀਕ। ਭਾਈ, ਇਹ ਮਾਮਲਾ ਕੀ ਹੈ ਜਿਹੜੇ ਮੁੰਡੇ ਦੀ ਮੌਤ ਹੋਈ ਹੈ? ਨਾਮ ਕੀ ਹੈ, ਕਿੱਥੇ ਦਾ ਰਹਿਣ ਵਾਲਾ ਹੈ ਤੇ ਹਾਦਸਾ ਕੀ ਹੈ, ਕੀ ਇਹ ਮਾਮਲਾ ਕੀ ਹੈ?
ਕਿਹੜੀ ਜਗ੍ਹਾ ਨਾਲ ਹੈ ਜੀ?
ਇਹਦਾ ਅਜੇ ਕੁਮਾਰ ਨਾਮ ਹੈ, ਬਾਈ ਸਾਲ ਦੀ ਉਮਰ ਹੈ, ਹਰੀਗੜ੍ਹ ਪਿੰਡ ਦਾ ਰਿਹਾਇਸ਼ੀ ਹੈ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਲੱਕੜ ਦਾ ਲੱਕੜ ਦਾ ਕੰਮ ਕਰ ਰਹੇ ਆ ਘਰੇ ਪ੍ਰੋਫੈਸਰ ਕਲੋਨੀ 'ਚ। ਲੱਕੜ ਦਾ ਕੰਮ ਕਰਦੇ ਹੋਏ ਕਟਰ ਇਹ ਤੋਂ ਕਟਰ ਕਟਰ ਚੱਲਿਆ, ਇਹਦੇ ਨਾਲ ਜਿਹੜਾ ਜਿਹੜਾ ਇੰਸੀਡੈਂਟ ਹੋਇਆ, ਉਹਦੀ ਮੌਕੇ 'ਤੇ ਹੀ ਮੌਤ ਹੋ ਗਈ। ਜੋ ਤਫਤੀਸ਼ ਦੌਰਾਨ ਜੋ ਵੀ ਗੱਲ ਸਾਹਮਣੇ ਆਊਗੀ, ਵਾਚਿਆ ਜਾਊਗਾ। ਸਾਰੀ ਪਹਿਲੂ ਚੈੱਕ ਕਰ ਰਹੇ ਹਾਂ ਅਸੀਂ, ਉਸ ਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ।
ਸਰ, ਗੱਲ ਕਰੀਏ ਇਨਵੈਸਟੀਗੇਸ਼ਨ ਦੀ, ਕੁਝ ਪਤਾ ਲੱਗਿਆ ਕੌਣ ਸੀ ਇੱਕ ਮ- ਜਿਸ ਕੋਠੀ 'ਚ ਹਾਦਸਾ ਹੋਇਆ, ਕਿੰਨੇ ਲੋਕ ਸੀ ਮੌਜੂਦ ਉਸ ਟਾਈਮ?
ਇਸ ਟਾਈਮ ਉਸ ਟਾਈਮ ਉਹਨਾਂ ਦੀ ਵਾਈਫ ਮੌਜੂਦ ਸੀ ਘਰੇ ਨੀਚੇ। ਉਹਨਾਂ ਦਾ ਇੱਕ ਇੱਕ ਮਹੀਨੇ ਦਾ ਬੇਟਾ ਹੈ, ਬੇਟੀ ਹੈ, ਬੇਟਾ ਇੱਕ ਇੱਕ ਉਹ ਮੌਜੂਦ ਸੀਗੇ, ਦੋ ਹੀ ਜਣੇ ਸੀ। ਤੇ ਉਹਨਾਂ ਦਾ ਜਿਹੜਾ ਠੇਕੇਦਾਰ ਸੀਗਾ, ਉਹ ਉਸ ਟਾਈਮ ਉਹਦੇ ਅ, ਦੱਸਣ ਦੇ ਮੁਤਾਬਕ ਉਹ ਰੋਟੀ ਲੈਣ ਗਿਆ ਹੋਇਆ ਸੀ।
ਨੀਚੇ ਕੰਮ ਹੋ ਰਿਹਾ ਸੀ ਕਿ ਉੱਪਰ?
ਉੱਪਰ ਹੋ ਰਿਹਾ ਸੀ।
ਲੱਕੜ ਦਾ ਹੋ ਰਿਹਾ ਸੀ? ਨਿਊ ਕੰਸਟਰਕਸ਼ਨ ਬਿਲਡਿੰਗ।
ਲੱਕੜ ਦਾ ਲੱਕੜ ਦਾ ਲੱਕੜ ਦਾ।
ਤੇ ਹੁਣ ਕਿੱਦਾਂ ਕੀ ਜਾਂਚ, ਕਿੱਦਾਂ ਪੜਤਾਲ, ਕਿੱਦਾਂ ਕੀ ਕੁਝ ਕੋਈ ਸੀਸੀਟੀਵੀ ਫੁਟੇਜ ਵਗੈਰਾ, ਕੋਈ ਕੈਮਰੇ ਵਗੈਰਾ?
ਕਰ ਰਹੇ ਹਾਂ ਜੀ, ਜੋ ਵੀ ਸਾਰਾ ਕੁਝ ਚੈੱਕ ਕਰ ਰਹੇ ਹਾਂ, ਸਾਰੇ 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 ਸੀਸੀਟੀਵੀ ਫੁਟੇਜ ਵੀ ਦੇਖ ਰਹੇ ਹਾਂ, ਸਾਰੇ ਪਹਿਲੂ ਚੈੱਕ ਕਰ ਰਹੇ ਹਾਂ, ਉਸ ਦੇ ਅਕੋਰਡਿੰਗ ਹੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਗੱਲ ਕਰੀਏ ਕਟਰ ਦੀ, ਕਟਰ ਤੁਹਾਨੂੰ ਲੱਗਦਾ ਵੀ ਉਸ ਲੈਵਲ ਤੱਕ ਜਾ ਸਕਦਾ ਹੈ? ਕਿਉਂਕਿ ਕਟਰ ਦੇਖ ਕੇ ਜਾ।
ਇਹ ਸਭ ਇਹ ਅਸੀਂ ਦੇਖੋ ਮੌਕੇ ਤੇ ਫੋਰੈਂਸਿਕ ਟੀਮ ਵੀ ਬੁਲਾਈ ਹੈ, ਫੋਰੈਂਸਿਕ ਸਾਡੀ ਫੋਰੈਂਸਿਕ ਟੀਮ ਵੀ ਆਈ ਹੈ, ਠੀਕ ਹੈ। ਜਿਵੇਂ ਵੀ ਰਿਪੋਰਟਾਂ ਆਉਂਦੀਆਂ, ਜਿਵੇਂ ਵੀ ਸਾਨੂੰ ਪਤਾ ਲੱਗਦਾ, ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਉਸ ਦੇ ਅਕੋਰਡਿੰਗ ਕਾਰਵਾਈ ਕੀਤੀ।
ਠੀਕ ਹੈ ਜੀ, ਠੀਕ।